जिम्मेदारी मिली है नानक नामलेवा संगत जिड़ी कि इस गुरु घर सारी प्यार कर रही है आए तो ना किसी नेता के रूप च आए ना किसी होर रूप रूप च आए ਅਸੀਂ ਨਵਾਨੇ ਜੇ ਬੰਦੇ ਬਣ ਕੇ ਉਸ ਗੁਰੂ ਘਰ ਦੇ ਅੰਦਰ ਆ ਕੇ ਸ਼ੀਸ਼ਟ ਨਿਭਾਇਆ ਸਾਰਿਆਂ ਨੇ ਔਰ ਵਾਹਿਗੁਰੂ ਦੀ ਅਗੇ ਇਹ ਪ੍ਰਾਰਥਨਾ ਕੀਤੀ ਹੈ ਕਿ ਸਾਡਾ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਭਾਈਚਾਰਾ ਜਿਹੜਾ ਉਹ ਮਜ਼ਬੂਤ ਹੋਏ ਔਰ ਪੰਜਾਬ ਹਮੇਸ਼ਾ ਚੜ੍ਹਦੀਆਂ ਕਲਾਂ ਚ ਰਹੇ ਸਾਡਾ ਦੇਸ਼ ਜਿਹੜਾ ਉਹ ਚੜ੍ਹਦੀ ਕਲਾਂ ਚ ਰਹੇ ਇਹੀ ਅਰਦਾਸ ਅਸੀਂ ਸਾਰਿਆਂ ਨੇ ਮਿਲ ਕੇ ਇੱਥੇ ਅੱਜ ਕੀਤੀ ਹੈ ਉਹ 14 ਤਰੀਕ ਤੋਂ ਲੈ ਕੇ ਅੱਜ ਤੱਕ ਲਗਾਤਾਰ ਅੱਤ ਕੀ ਮੇਜ ਆ ਚੁੱਕੀ ਹੈ ਤਲਬੇ ਭਰੀ ਹੋਈ ਹੈ ਅਤੇ ਤੱਕ ਪ੍ਰਸ਼ਾਸਨ ਵੱਲ ਬਹੁਤ ਜੂਰ ਕੁਝ ਕਿਸੇ ਵੀ ਰਾਸਤਰੀ ਲਿਆ ਗਿਆ ਪਰ ਕੋਈ ਨਤੀਜਾ ਸਾਹਮਣੇ ਨਹੀਂ ਆਇਆ ਐਸਾ ਹੈ ਕਿ ਜਿਸ ਦਿਨ ਇਹ ਮੇਲ ਆ ਰਹੀਆਂ ਹਨ ਕੇਂਦਰ ਦੀ ਸਰਕਾਰ ਮੋਦੀ ਦੀ ਸਰਕਾਰ ਬਹੁਤ ਸੰਵੇਦਨਸ਼ੀਲ ਹੈ ਕੇਂਦਰ ਤੋਂ ਸੁਨੇਹਾ ਆਉਣ ਤੋਂ ਬਾਅਦ श्वेत मलिक जी ਨਾਲ ਮੈਂ ਗੱਲਬਾਤ ਕੀਤੀ ਹੋਰ ਪੂਰੇ ਸਾਥੀਆਂ ਸਮੇਤ ਇੱਥੇ ਆ ਕੇ ਮਿਲ ਕੇ ਗਏ ਨੇ ਦੇਖੋ ਸਾਡੇ ਲਈ ਇਥੋਂ ਦੀ ਸੁਰੱਖਿਆ ਮਹੱਤਵਪੂਰਨ ਹੈ ਲੇਕਿਨ ਅਫਸੋਸ ਇਹ ਆਉਂਦਾ ਹੈ ਕਿ ਜਿਨ੍ਹਾਂ ਲੋਕ ਮੈਂ ਅੱਜ ਕੋਈ ਰਾਜਨੀਤਿਕ ਗੱਲ ਕਰਨਾ ਨਹੀਂ ਚਾਹੁੰਦਾ ਗੁਰੂ ਘਰੋਂ ਬਾਹਰ ਨਿਕਲੇ ਆ ਲੇਕਿਨ ਤੁਸੀਂ ਸਵਾਲ ਕਰ ਲਿਆ ਇਸ ਕਰਕੇ ਕਹਿ ਰਹੇ ਹਾਂ ਕਿ ਮਾਨ ਦੀ ਸਰਕਾਰ ਨੇ ਜਿਸ ਤਰੀਕੇ ਨਾਲ ਇਹਨੂੰ ਸੀਰੀਅਸਨੈਸ ਦੇ ਨਾਲ ਦੇਖਣਾ ਚਾਹੀਦਾ ਸੀ ਉਹ ਨਹੀਂ ਬਿਆ ਸਰਕਾਰ 3 ਦਿਨਾਂ ਬਾਅਦ ਉ ਜਾਗਦੀ ਹੈ ਔਰ ਉਸ ਤੋਂ ਬਾਅਦ ਹਰਕਤ ਚੰਦੀ ਹੈ ਇਹਦੇ ਤੋਂ ਲੱਗਦਾ ਹੈ ਕਿ ਸੱਤਾ ਦੇ ਅੰਦਰ ਕਿਤਨੇ ਮਦਹੂਸ਼ ਨੇ ਕਿ ਉਹ ਗੁਰੂ ਘਰ ਜਿਹੜਾ ਕਿ ਹਿੰਦੁਸਤਾਨੀ ਦੀ ਦੁਨੀਆ ਦੇ ਅੰਦਰ ਨਾਨਕ ਨਾਮ ਲੈਵਾ ਸੰਗਤ ਦੇ ਲਈ ਸ਼ਰਧਾ ਦਾ ਕੇਂਦਰ ਹੈ ਔਰ ਪੂਰੀ ਦੁਨੀਆ ਚ ਸਾਰੇ ਲੋਗੇ ਤੇ ਨਤਮਸਤਕ ਹੁੰਦੇ ਨੇ ਉਹਨੂੰ ਲੈ ਕੇ ਵੀ ਗੰਭੀਰ ਨੀਅਤ ਸਰਕਾਰ ਦੇ। ਮੇਰਾ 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 ਇਹਦੇ ਚ ਕਹਿਣਾ ਹੈ। ਮੈਂ ਕੱਲ ਵੀ ਇੱਕ ਗੱਲ ਕਹੀ ਹੈ ਕਿ ਗੁਰੂ ਘਰ ਦੀਆਂ ਮਰਿਆਦਾਵਾਂ ਇਥੋਂ ਦੀਆਂ ਪਰੰਪਰਾਵਾਂ ਇਹਦਾ ਪਾਲਣ ਕਰਦੇ ਹੋਏ ਅਸੀਂ ਇਹਦੀ ਸੁਰੱਖਿਆ ਸੁਨਿਸ਼ਚਿਤ ਕਰਨ ਲਈ ਮੋਦੀ ਸਾਹਿਬ ਪੂਰੀ ਤਰ੍ਹਾਂ ਨਾਲ ਵਚਨਬੱਧ ਨੇ ਪਰ ਮੈਂ ਸਟੇਟ ਗਵਰਨਮੈਂਟ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਇਹ ਕੋਈ ਅਹਿਮ ਜਾਂ ਹੰਕਾਰ ਦਾ ਮਾਮਲਾ ਨਹੀਂ ਹੈ ਉਹਨੇ ਮੰਨਣਾ ਉਹਨਾਂ ਨੂੰ ਕੇਂਦਰ ਦੀ ਜੋ ਮਦਦ ਚਾਹੀਦੀ ਹੈ ਜਿਸ ਪ੍ਰਕਾਰ ਦੀ ਚਾਹੀਦੀ ਹੈ ਕਿਉਂਕਿ ਇਹ ਤਾਂ ਫੇਲ ਹੋਈ ਚੁੱਕੇ ਨੇ ਹੁਣ ਤੱਕ ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕੱਲ ਇਹ ਪਰਸੋਂ ਕਹਿ ਰਹੇ ਸੀ ਫੜ ਲਿਆ ਕੱਲ ਇੱਕ ਮੇਲ ਹੋਰ ਆ ਗਈ ਇਸ ਕਰਕੇ ਗੁਰੂ ਘਰ ਦੇ ਅੱਜ ਫਿਰ ਆ ਗਈ ਇਹਦੇ ਤੋਂ ਲੱਗਦਾ ਹੈ ਕਿ ਸਰਕਾਰ ਨੂੰ ਹੰਕਾਰ ਛੱਡਣਾ ਚਾਹੀਦਾ ਕੇਂਦਰ ਦੇ ਹੋਮ ਮਿਨਿਸਟਰ ਸਾਹਿਬ ਨਾਲ ਗੱਲ ਕਰਨੀ ਚਾਹੀਦੀ ਹੈ ਔਰ ਇਤੋਂ ਨਹੀਂ ਮਰਿਆਦਾਵਾਂ ਨੂੰ ਧਿਆਨ ਚ ਰੱਖ ਕੇ ਜੋ ਸੁਰੱਖਿਆ ਦੇ ਪ੍ਰਬੰਧ ਕੀਤੇ ਜਾ ਸਕਦੇ ਆ ਉਹ ਕਰਨੇ ਚਾਹੀਦੇ ਹਨ ਪ੍ਰਤਾਪ ਬਾਜੋਂ ਨੇ ਮੰਨਤੀ ਕੀਤੀ ਹੈ ਕਿ ਮੁਕਤੀ ਨੂੰ ਖੁੱਤ ਹੈ ਅੱਜ ਸੰਗਤ ਨੂੰ ਸੁਰੱਖਿਆ ਦਾ ਪੋਸਾ ਦੇਣਾ ਚਾਹੀਦਾ ਹੈ ਚਲੋ ਮੈਂ ਤਾਂ ਨਹੀਂ ਹੁਣ ਉਹਨਾਂ ਨੂੰ ਸੱਜ ਬੁੱਧੀ ਤਾਂ ਪਹਿਲੇ ਦਿਨ ਹੀ ਆ ਜਾਣੀ ਚਾਹੀਦੀ ਸੀ ਗੱਲਾਂ ਤੇ ਉਹ ਬੜੀਆਂ ਵੱਡੀਆਂ ਵੱਡੀਆਂ ਕਰਦੇ ਨੇ ਲੇਕਿਨ ਮਹਾਰਾਜ ਜੀ ਦੇ ਘਰਾਂ ਚ ਉਹ ਅਜ ਵੀ ਚਾਰ ਪੰਜ ਦਿਨ ਲੱਗ ਕੇ ਉਹਨਾਂ ਦੇ ਸਾਨੂੰ ਤਾਂ ਜਿਸ ਦਿਨ ਇਹ ਮੇਲ ਦੇ ਬਾਰੇ ਕਿਉਂਕਿ ਇਹਨਾਂ ਨੇ ਇੱਕ ਦੋ ਦਿਨ ਛੁਪਾ ਕੇ ਰੱਖੀ ਐ ਜਿਸ ਦਿਨ ਇਹ ਖਬਰ ਅਖਬਾਰਾਂ ਚ ਆਈ ਐ ਮੈਂ ਉਸੇ ਦਿਨ ਹੀ ਆਪਣਾ ਪਾਰਟੀ ਨੇ ਉੱਪਰੋਂ ਸੰਦੇਸ਼ ਦਿੱਤਾ ਕਿ ਉੱਥੇ ਜਾ ਕੇ ਮੋਦੀ ਸਾਹਿਬ ਦਾ ਸੰਦੇਸ਼ ਦੇ ਕੇ ਆਓ ਐਚਐਮ ਸਾਹਿਬ ਦਾ ਸੰਦੇਸ਼ ਦੇ ਕੇ ਆਓ ਕਿ ਪੂਰੀ ਤਰ੍ਹਾਂ ਨਾਲ ਗੁਰੂ ਕਰਦੇ ਨੇ ਜਿਸ ਤਰੀਕੇ ਨਾਲ ਗੁਰੂ ਕਰਦੀ ਸਾਡੀ ਸੇਵਾ ਲੱਗੇ ਲਾਈ ਜਾਏਗੀ ਅਸੀਂ ਉਹਨੂੰ ਪੂਰਾ ਕਰਾਂਗੇ ਪਾਰਟੀ ਮੀਟਿੰਗ ਹੁੰਦੀ ਐ ਜੀ ਜਿੱਦਾਂ ਮੰਨ ਕੀਤੇ ਕਿ ਹਰ ਕਾਲ ਪਾਰਟੀ ਮੀਟਿੰਗ ਕੀਤੀ ਜਾਏਗੀ ਤਾਂ ਸੀਮ ਤੋਂ ਮੰਨ ਕੀਤੀ ਐ ਜੀ ਦੇਖ ਲਿਆ ਸੀਐਮ ਕੀ ਕਰਦੇ ਨੇ ਪੰਜਾਬ ਸਰਕਾਰ ਇੱਕ ਤਾਲਮੇਲ ਨਹੀਂ ਮੇਰਾ ਇਹ ਕਹਿਣਾ ਕਿ ਅੱਜ ਨਾ ਮੈਂ ਇਹ ਰਿਹਾ ਕਿ ਅੱਜ ਮੈਂ ਗੁਰੂ ਘਰ ਚ ਆਇਆ ਔਰ ਪੰਜਾਬ ਦੀ ਚੜ੍ਹਦੀ ਕਲਾ ਦੀ ਆਪਣੇ ਦੇਸ਼ ਦੀ ਚੜ੍ਹਦੀ ਕਲਾ ਦੀ ਔਰ ਅਸੀਂ ਸਾਰੇ ਪੰਜਾਬ ਦੀ ਬਿਹਤਰੀ ਲਈ ਸਾਨੂੰ ਸਮਰਥਾ ਦੇ ਸਾਡੀ ਪਾਰਟੀ ਦੇ ਕੀ ਕਾਰਕਿਰਤਾਂ ਨੂੰ ਸਾਡੇ ਨੇਤਾਵਾਂ ਨੂੰ ਤਰੁਣ ਜੀ ਦੇਖੋ ਸਪੈਸ਼ਲ ਆਏ ਨੇ ਬਾਦਲ ਸਾਹਿਬ ਖੜੇ ਨੇ ਸ਼ਵੇਤ ਜੀ ਖੜੇ ਨੇ ਮੇਰੀ ਪਾਰਟੀ ਦੇ ਪੂਰੇ ਲੋਕ ਮਨਸਤ ਕੋਣ ਆਏ ਨੇ ਕਿ ਪੰਜਾਬ ਦੀ ਬਿਹਤਰੀ ਦੇ ਅੰਦਰ ਸਾਡੀ ਭੂਮਿਕਾ ਬਾਈ ਗੁਰੂ ਸੁਨਿਸ਼ਚਿਤ ਕਰੇ।